ਡੀਪੀਸੀ ਪੰਜਾਬੀ ਦੇ ਟੈਡਾਇਕਰੀ ਫਿਰ ਤੋਂ ਸਵਾਗਤ ਹੈ ਤੇ ਇਸ ਵੀਰ ਦਾ ਵੀਡੀਓ ਡੀਪੀਸੀ ਪੰਜਾਬੀ ਦੇ ਉੱਤੇ ਹੋਇਆ ਸੀ ਵਾਇਰਲ ਵੀਡੀਓ ਵਾਇਰਲ ਕਿਹੜਾ ਹੋਇਆ ਸੀ ਉਹਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੇ ਦੇਾਂਗੇ ਜਰੂਰ ਦੇਖਿਓ ਤੇ ਵੀਡੀਓ ਜਦੋਂ ਵਾਇਰਲ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਆ ਇਸ ਵੀਰ ਦਾ ਕਾਰੋਬਾਰ ਜੜਾਇਆ ਉਹ ਰਾਤੋਂ ਰਾਤ ਤਰੱਕੀਆਂ ਦੇ ਵਿੱਚ ਪਹੁੰਚ ਜਾਂਦਾ ਤੇ ਵੀਰ ਦਾ ਉਹ ਜਲਾ ਸੈਟਅਪ ਸੀ ਉਹ ਬਹੁਤ ਛੋਟਾ ਸੀ ਤੇ ਵੀਰ ਨੇ ਦੱਸਿਆ ਕਿ ਬੜੇ ਹੀ ਪਿਆਰ ਮਿਲਣ ਤੋਂ ਬਾਅਦ ਜਿਹੜਾ ਆ ਸੰਗਤਾਂ ਦਾ ਜਦੋਂ ਪਿਆਰ ਮਿਲਿਆ ਦੁਕਾਨ ਦੇ ਉੱਤੇ ਤੇ ਇਹਨਾਂ ਨੇ ਸ਼ੁਰੂ ਕਰ ਦਿੱਤਾ ਆ ਕੁਲਚਾ ਫਾਰ ਐਵਰ ਦੇ ਦੇ ਨਾਲ ਤੇ ਤੁਹਾਨੂੰ ਦੱਈਏ ਕਿ ਲੋਕੇਸ਼ਨ ਵੀ ਬਦਲ ਚੁੱਕੀ ਏ ਤੇ ਵੱਡਾ ਸੈਟਅਪ ਲਾ ਕੇ ਹੁਣ ਇਹ ਵੀਰ ਆਪਣੇ ਕੁਲਚੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਦਾ ਪਿਆ ਆ ਤੇ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਅਸੀਂ ਤੁਹਾਨੂੰ ਕੀ ਦਿਖਾ ਰਿਹਾ ਤੁਹਾਨੂੰ ਦਿਖਾ ਰਿਹਾ ਕਿ ਇਹ ਉਹੀ ਓਵਨ ਆ ਜਿਹੜਾ ਕਿ ਤੁਹਾਨੂੰ ਦੱਸਿਆ ਸੀ ਕਿ ਇੱਕ ਇਲੈਕਟ੍ਰੋਨਿਕ ਤੰਦੂਰ ਜਿਹੜਾ ਆ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਆ ਤੰਦੂਰ ਦੇ ਉੱਤੇ ਤੁਸੀਂ ਰੋਟੀਆਂ ਲੱਗਦੀਆਂ ਦੇਖੀਆਂ ਪਰ ਇਹ ਜਿਹੜਾ ਤੰਦੂਰ ਆ ਇਹ ਬਿਲਕੁਲ ਇਲੈਕਟ੍ਰੋਨਿਕ ਤੰਦੂਰ ਆ ਜਿਵੇਂ ਕਿ ਓਵਨ ਜਿਵੇਂ ਕਿ ਤੁਸੀਂ ਜਾਣਦੇ ਤੁਹਾਡੇ ਘਰਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਏ ਇਸੇ ਤਰ੍ਹਾਂ ਦਾ ਜਿਹੜਾ ਇਹ ਤੰਦੂਰ ਜਿੱਥੇ ਕੀ ਇਹ ਤੰਦੂਰੀ ਰੋਟੀਆਂ ਲਾਈਆਂ ਜਾਂਦੀਆਂ ਤੇ ਬਹੁਤ ਸਾਰੇ ਲੋਕ ਆਂਦੇ ਨੇ ਕੁਝ ਸਟੇਟਾਂ ਦੇ ਵਿੱਚ ਜਿਹੜਾ ਆ ਤੰਦੂਰ ਨੂੰ ਤਕਰੀਬਨ ਤਕਰੀਬਨ ਬੰਦ ਕਰਨ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿਉਂਕਿ ਉਹਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਕੋਲੇ ਦਾ ਉੱਠਦਾ ਹੈ ਜਿਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਵੱਧਦੀਆਂ ਨੇ ਤੇ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੁੰਦਾ ਪਰ ਓਵਨ ਜਾਨੈ ਕਿ ਇਲੈਕਟ੍ਰੋਨਿਕ ਜਿਹੜਾ ਤੰਦੂਰ ਆ ਉਹ ਹੌਂਦ ਦੇ ਵਿੱਚ ਜੇਕਰ ਆਇਆ ਹੈ ਤੇ ਇਹ ਅੱਗੇ ਦੀ ਅੱਗੇ ਜ਼ਰੂਰ ਵਧੇਗਾ ਬਾਕੀ ਵੀਰ ਦੇ ਨਾਲ ਵੀ ਗੱਲਬਾਤ ਕਰ ਲੈਣੀ ਆ ਜਦੋਂ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਇਹਨਾਂ ਦੇ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕੀ ਕਿਹਾ ਕੁਲਚਾ ਫੋਰਐਵਰ ਦੇ ਲਈ ਆਓ ਗੱਲਬਾਤ ਕਰ ਲੈਂਦੇ ਆ ਇਸ ਵੀਰ ਦੇ ਨਾਲ ਕਿ ਇਹ ਸੈਟਅਪ ਵੱਡਾ ਕੀਤਾ ਕਿਵੇਂ ਕੀਤਾ ਕੀ ਗੱਲਬਾਤ ਆ ਮੇਰਾ ਨਾਮ ਜੇ ਹਰਮਨਜੀਤ ਸਿੰਘ ਤੇ ਮੇਰਾ ਕੰਮ ਜੇ ਕੁਲਚਿਆਂ ਦਾ ਤੇ ਮੈਂ ਬਟਾਲਾ ਸਰ ਵਿੱਚ ਪਹਿਸ਼ਟਵਾਰ ਜੇ ਤੁ ਆਪਾਂ ਅਸਲ 6 ਮਹੀਨੇ ਪਹਿਲਾਂ ਕੰਮ ਸਟਾਰਟ ਕੀਤਾ ਹੈ ਕੁਲਚਿਆਂ ਦਾ ਇਹ ਟੈਕਨੀਕ ਆਪਣੀ ਓਵਨ ਵਾਲੀ ਆ ਤੇ ਹੀ ਪਹਿਲਾਂ ਵੀ ਵੀਡੀਓ ਵਿੱਚ ਜੇ 6 ਮਹੀਨੇ ਪਹਿਲਾਂ ਵੀਡੀਓ ਕੀਤੀ ਉਸ ਵਿੱਚ ਵੀ ਦੱਸਿਆ ਆਈਪੀਆ ਟੈਕਨੀਕ ਆਪਣੀ ਏਰੀਆ ਨਾ ਇਹ ਆਪਾਂ ਅੰਮ੍ਰਿਤਸਰੋਂ ਸਿੱਖੀ ਤੇ ਉੱਥੇ ਆਲਰੇਡੀ ਸਵਾਵਾ ਮੇ ਵੀ ਜਿੰਨੀਆਂ ਵੀ ਹੁਣ ਸਾਰੇ ਮਸ਼ੀਨ ਤੇ ਕੁਲਚਾ ਲਾਉਣ ਲੱਗ ਪਏ ਤੇ ਬਟਾਲੇ ਵਿੱਚ ਆਪਾਂ ਹੀ ਆਏ ਹਾਂ 6 ਮਹੀਨੇ ਪਹਿਲਾਂ ਹੁਣ ਵੀ ਆਪਾਂ ਸਟਾਰਟ ਕੀਤਾ ਤੇ ਆਪਣੇ ਸ਼ੋਅ ਦਾ ਨਾਮ ਕੁਲਚਾ ਫੋਰਐਵਰ ਵਾ ਤੇ ਪਹਿਲਾਂ ਆਪਣੀ ਜਿਹੜੀ ਲੋਕੇਸ਼ਨ ਹੁੰਦੀ ਸੀ ਉਹ ਗੁਰਨਾਨਕ ਅਕੈਡਮੀ ਦੇ ਆਪੋਜ਼ਿਟ ਸਾਈਡ 'ਤੇ ਹੁਣ ਉੱਥੋਂ ਆਪਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਉੱਥੇ ਨਾ ਆਪਾਂ ਨੂੰ ਸੈਟਿੰਗ ਦੀ ਥੋੜੀ ਜਿਹੀ ਪ੍ਰੋਬਲਮ ਹੋਣ ਲੱਗੀ ਪਈ ਸੈਟਿੰਗ ਜ਼ਿਆਦਾ ਨਾ ਹੋਣ ਕਰਕੇ ਬਿੰਕੋ ਫੈਮਿਲੀ ਆ ਜਾਂਦੀਆਂ ਸੀ ਤੇ ਵਾਸ਼ਰੂਮ ਦੀ ਸਹੂਲਤ ਨਹੀਂ ਸੀ ਹੈਗੀ ਫਿਰ ਪਾਰਕਿੰਗ ਦੀ ਸਹੂਲਤ ਨਹੀਂ ਇੱਥੇ ਹੁਣ ਆ ਇੱਥੇ ਜਦੋਂ ਆਪਾਂ ਹੁਣ ਨਾ ਸ਼ਾਹ ਜਮ ਦੇ ਇਸੇ ਸਾਇਟੀ ਉਸੇ ਹੱਥੀ ਤੇ ਗੁਰਨਾਨਕ ਅਕੈਡਮੀ ਦੇ ਨਾਲ ਹੀ ਸ਼ਾਹ ਜੇਮਾ ਸ਼ਾਹ ਜਮ ਦੇ ਨਾਲ ਹੀ ਆਪਾਂ ਬੇਸਮੈਂਟ 'ਚ ਤੇ ਅਗੇ ਆਪਾਂ ਤੇ ਇੱਥੇ ਆਓ ਤੇ ਸਾਡਾ ਗੁਣਚਾ ਟਰਾਈ ਕਰੋ ਇਹਦੀ ਖੂਬੀ ਹੈ ਕਿ ਇਹ ਮਸ਼ੀਨ ਵੀ ਹੈ ਇਹਨੇ ਉਹਦੀ ਹੈ ਇਹ ਸਾਰੇ ਜਿਹੜੀ ਇਹ ਜੀ ਖੂਬੀ ਤੇ ਇਹ ਆਪੀ ਇਹਦੇ ਵਿੱਚ ਜਿਹੜਾ ਆਪਣੇ ਕੋਲ ਟੈਂਪਰੇਚਰ ਆ ਨਾ ਜਿੱਦਾਂ ਆਪਾਂ ਤੰਦੂਰ ਚੋਂ ਥੈਂਟਿਕ ਲਾਉਨੇ ਆ ਪਹਿਲਾਂ ਤੇ ਉਹਦੇ ਵਿੱਚ ਕਈ ਹਿਸਾਬ ਕਿਤਾਬ ਚਲੋ ਕਾਰੀਗਰ ਨੂੰ ਤਾਂ ਹੁੰਦਾ ਹੁੰਦਾ ਇਹਦੇ ਵਿੱਚ ਇਹ ਆ ਵੀ ਇਹਦਾ ਉਤਲਾ ਤਾਂ ਥੱਲੇ ਦਾ ਟੈਂਪਰੇਚਰ ਇੱਕੋ ਜਿਹਾ ਕੇ ਸੈੱਟ ਕਰ ਦਈਦਾ ਇਹਦੇ ਨਾਲ ਜਿਹੜਾ ਕੁਰਚਾ ਵਾ ਉਹ ਥੱਲਿਆਂ ਤੋਂ ਉੱਤੋਂ ਪ੍ਰੋਪਰ ਪੱਕਦਾ ਤੇ ਉਹ ਪੱਕਣ ਦੇ ਨਾਲ ਪੂਰਾ ਖਰਾਰਾ ਤੇ ਕ੍ਰਿਸਪੀ ਕ੍ਰਿਸਪੀ ਬਣਦਾ ਜੀ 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 ਇਹ ਹੀ ਕੋਈ ਹੋਰ ਵੀ ਕੁਝ ਬੰਦਾ ਹਾਂ ਹਾਂਜੀ ਸਰ ਇਹਦੇ ਵਿੱਚ ਆਲ ਬੇਕਰੀ ਪ੍ਰੋਡਕਟ ਲੱਗ ਜਾਂਦੇ ਇਹ ਟੈਕਨੀਕ ਕੰਪਨੀ ਸਰੋਂ ਇਹ ਮੈਂ ਸਿੱਖੀ ਤੇ ਉੱਥੋਂ ਬਸ ਸਿੱਖ ਕੇ ਆਣ ਕੇ ਮੈਂ ਸ਼ੇਮੀ ਨੇ ਬਿਲਕੁਲ ਨਾਲ ਕਾਲਜ ਗਾੜੀਆਂ ਆ ਤੇ ਬਹੁਤ ਛੋਟਾ ਜਿਹਾ ਆਪਾਂ ਸੈਟਅਪ ਜਿਹਾ ਲਾਇਆ ਹੈ ਤੇ ਉਹ ਹੁਣ ਵੀਰਾਂ ਦੇ ਪਿਆਰ ਤੇ ਸਹਿਯੋਗ ਇੰਨੀਆ ਦਵਾਹਾਂ ਮਿਲੀਆਂ ਇੰਨਾ ਪਿਆਰ ਮਿਲਿਆ ਇੰਨਾ ਸਹਿਯੋਗ ਮਿਲਿਆ ਕਿ ਅੱਜ ਅਸੀਂ ਕੰਮ ਤੁਹਾਡੇ ਸਾਹਮਣੇ ਦਿਖਾਇਆ ਹੈ ਨਵਰੇਜ ਗੋਟਾ ਰੋਬਰ ਡਾ ਗਾ ਲਿਆ ਹੁਣ ਮੇਰੇ ਕੋ ਫੈਮਿਲੀ ਹਾਲ ਵਾ ਫੈਮਿਲੀ ਟੂਗੇਦਰ ਜਿੱਤੇ ਮਰਜੀ ਆਓ ਫੈਮਿਲੀ ਦੇ ਨਾਲ ਜੇ ਐਨੀ ਟਾਈਮ ਜਦੋਂ ਵੀ ਤੁਸੀਂ ਆਓਗੇ ਤੇ ਬੈਠਣ ਦੀ ਸਿਟਿੰਗ ਦੀ ਸਹੂਲਤ ਹੈਗੀ ਆ ਨਾਲ ਵਾਸ਼ਰੂਮ ਦੀ ਸਹੂਲਤ ਆ ਤੇ ਨਾਲ ਹੀ ਆਪਣੇ ਕੋ ਗੱਡੀਆਂ ਲਾਉਣ ਦੀ ਪਾਰਕਿੰਗ ਦੀ ਸੁਵਿਧਾ ਵੀ ਹੈ ਬਾਹਰ ਵੀ ਤੁਸੀਂ ਗਏ ਸੀ ਜੀ ਸਰ ਮੇਰਾ ਨਾ ਪਹਿਲਾਂ ਹੋਟਲ ਆਿੰਦਾ ਐਕਸਪੀਰੀਅੰਸ ਆ ਮੈਂ ਆਲਰੇਡੀ ਪਹਿਲਾਂ ਵੀ ਬਾਹਰ ਆਸ਼ੀਆ ਕੰਟਰੀਆਂ 'ਚ ਕੰਮ ਕਰ ਚੁੱਕਾ ਹਾਂ ਮੇਰੇ ਨਾ ਫਿਜ਼ੀਕਲ ਇਸ਼ੂ ਹੋ ਗਏ ਮੈਨੂੰ ਬੈਕਬੋਨ ਦੀ ਪ੍ਰੋਬਲਮ ਪੈ ਗਈ ਸਲੀਵ ਰਿਸਕ ਦੀ ਇਸ ਚੱਕਰ 'ਚ ਮੈਨੂੰ ਉੱਥੋਂ ਆਉਣਾ ਪਿਆ ਤੇ ਫਿਰ ਮੈਂ ਇੱਥੇ ਆਣ ਕੇ ਸੋਚਿਆ ਕਿਉਂ ਨਾ ਇੱਧਰ ਰਹਿ ਕੇ ਪੰਜਾਬ ਵਿੱਚ ਰਹਿ ਕੇ ਆਪਣੇ ਨਾਲ ਹੀ ਆਪਣੇ ਦੇ ਸਹਿਯੋਗ ਦੇ ਨਾਲ ਹੀ ਮੈਂ ਕੰਮ ਸਟਾਰਟ ਕੀਤਾ ਤੇ ਸਾਰਿਆਂ ਦਾ ਇੰਨਾ ਪਿਆਰ ਇੰਨਾ ਸਹਿਯੋਗ ਮਿਲਿਆ ਅੱਜ ਤੋਂ 6 ਮਹੀਨੇ ਪਹਿਲਾਂ ਤੇ ਹੁਣ ਮੈਂ ਆਪਣਾ ਕੰਮ ਵਸ ਆਰਥਿਕ ਸੋਗਤ ਨਾਲ ਹੀ ਆਸਾਨ ਹੈ ਕਿਤੇ ਬਾਹਰ ਜਾ ਕੇ ਬੰਦਾ ਤਰੱਕੀ ਕਰਦਾ ਵਾ ਤੁਸੀਂ ਪੰਜਾਬ ਚ ਰਹਿ ਕੇ ਆਪਣਾ ਕੰਮ ਵਧਾ ਕੇ ਦਿੱਤਾ ਕਾਰੋਬਾਰ ਵੀ ਸਹੀ ਚੱਲ ਗਿਆ ਪਰਿਵਾਰ ਵੀ ਤਰੱਕੀ ਚੱਲਦਾ ਨਹੀਂ ਸਾਰਾ ਇਹ ਤਾਂ ਬੰਦੇ ਦੇ ਆਪਣੇ ਮਾਈਂਡ ਦੀ ਹੈ ਨਾ ਕਿੱਥੇ ਕੰਮ ਸੈੱਟ ਕਰਨਾ ਕਿੱਥੇ ਨਹੀਂ ਕਰਨਾ ਇਹ ਤਾਂ ਬਾਕੀ ਮੈਂ ਆਪਣੇ ਮੰਦੇ ਦੇ ਜਾਂ ਕਿੱਦ ਵੀ ਤੀ ਨਹੀਂ ਮੈਂ ਕਹਿੰਦਾ ਪ੍ਰਮਾਤਮੇ ਨੇ ਉਹ ਸਾਰੇ ਕੁਝ ਆਪਣੇ ਲਈ ਸੈੱਟ ਕਰਕੇ ਰੱਖਿਆ ਵਾ ਜੋ ਜਿੱਦਨ ਮੈਨੂੰ ਲੱਗ ਜਾਂਦਾ ਮੈਂ ਉਦੋਂ ਹਾਂ ਆਪਣੇ ਮਨ ਚ ਬੜੇ ਬਲਮਲੇਵੇਂ ਹੁੰਦੇ ਆ ਵੀ ਅਹੀਂ ਇਹ ਕਰ ਲਈਏ ਆਪਾਂ ਉਹ ਕਰ ਲਈਏ ਬਟ ਆਖਰ ਨੂੰ ਉਹੀ ਹੋਣਾ ਵਾ ਜੇ ਜੋ ਉਹਨੇ ਚਾਹਣਾ ਜੇ ਉਹ ਜਿਹੜੀ ਸਾਈਨ ਉਹ ਲੈ ਕੇ ਜਾਂਦਾ ਅੱਜ ਤੱਕ 6 ਮਹੀਨੇ ਮੈਂ ਉੱਥੇ ਹੀ ਪਹਿਲਾਂ ਤੇ ਮੈਂ ਕਦੀ ਸੋਚਿਆ ਨਹੀਂ ਵੀ ਮੈਂ ਇੱਥੇ ਆ ਜਾਣਾ ਤਾਂ ਏਡਾ ਆਪਣੇ ਮਾਰੇ ਨੇ ਏਡੀ ਚੀਜ਼ਾਂ ਨੂੰ ਦੇ ਦੇਣੀ ਜਾਂ ਏਡਾ ਜੋ ਬਸ ਕਰ ਤੇ ਇਹ ਉਹ ਉਸ ਦੀ ਕਿਰਪਾਈ ਆ ਤੇ ਇਹ ਸਾਰੇ ਵੀਰਾਂ ਦਾ ਪਿਆਰ ਤਾਂ ਸਜੋਰੀ ਆ ਜੀ। ਪਰਵਾਹੀ ਤਾਂ ਲੱਗਦਾ ਰਹੇ ਕਿ ਉੱਚੇ ਲਾਉਣ ਕਿਉਂ। ਜੀ ਜੀ ਨਹੀਂ ਇਹ ਤਾਂ ਉਹਨਾਂ ਦਾ ਸਹਿਯੋਗ ਹੀ ਆ ਪਹਿਲਾਂ ਪਹਿਲਾਂ ਹੁੰਦਾ ਹੀ ਆ ਸਾਰਿਆਂ ਨੂੰ ਵੀ ਪੀਐਮ ਮੈਂ ਹੁਣ ਮਤਲਬ ਵੀ ਜੱਟ ਸਿਕਸਪਰੈਂਸ ਨੂੰ ਬਲੋਂਗ ਕਰਦਾ। ਤੁਹਾਡੇ ਜ਼ਿੰਮੇਵਾਰ ਪਰਿਵਾਰ ਹੋਣ ਕਰਕੇ ਉਹਨਾਂ ਨੂੰ ਨਹੀਂ ਇਹਨਾਂ ਮਤਲਬ ਵੀ ਸਿਸਟਮ। ਤੇ ਜਦੋਂ ਮੈਂ ਮੈਂ ਦੱਸਿਆ ਵੀ ਨਹੀਂ ਮੈਂ ਐਵੇਂ ਕਰਨਾ ਚਾਹਣਾ। ਪਹਿਲਾਂ ਤਾਂ ਸਾਰਿਆਂ ਨੂੰ ਹੁੰਦਾ ਹੀ ਆ ਜਦੋਂ ਤੁਸੀਂ ਪੁਰਾਣੀ ਵੀਡੀਓ ਵੇਖੀ ਹੋ ਜਣਾ ਚ ਲੱਗਦਾ ਹੀ ਆ ਤੇ ਹੁਣ ਸਾਰਿਆਂ ਦਾ ਪਿਆਰ ਤਾਂ ਸਜੋਰੀ ਆ ਜੀ ਤੇ ਉਸ ਪਿਆਰ ਤਾਂ ਸਜੋਗ ਦੇ ਨਾਲ ਹੀ ਆਪਾਂ ਕੰਮ ਨੂੰ ਵਧਾਇਆ। ਘ ਨੇ ਸਾਰਾ ਹੁਣ ਤਾਂ ਬਹੁਤ ਨੇ ਹੁਣ ਪੂਰਾ ਸਹਿਯੋਗ ਕਰਦੇ ਨੇ ਪਹਿਲਾਂ ਵੀ ਹੀ ਨਾਲ ਹੀ ਬਟ ਥੋੜਾ ਜਿਹਾ ਉਹ ਹੁੰਦਾ ਹੀ ਆ ਇੱਕ ਰੀ ਮੁੰਦੇ ਤੇ ਆਪਣੇ ਮਨਚੇ ਵਾਲ ਨੇ ਹੁੰਦੇ ਵੀ ਕੀ ਜਾਂ ਕਿਵੇਂ ਨੇ ਬਟ ਅੱਜ ਸਾਰਿਆਂ ਦਾ ਪਿਆਰ ਦਾ ਸਹਿਯੋਗ ਹੈ ਨਾਲ ਲੋਕੇਸ਼ਨ ਕੀ ਹੈ ਤਾਂ ਦੇਖੋ ਹੁਣ ਆਪਣੀ ਲੋਕੇਸ਼ਨ ਸੀ ਵੀ ਜੀ ਨਾਲ いや ਆਪਣੇ ਉਸੇ ਜਦੋਂ ਆਪਾਂ ਗੁਰਨਾਨਕ ਕਾਲਜ ਦੇ ਓਪੋਜ਼ਿਟ ਸਾਈਡ ਪਹਿਲਾਂ ਆਪਣੀ ਲੋਕੇਸ਼ਨ ਸੀ ਹੁਣ ਆਪਾਂ ਗੁਰਨਾਨਕ ਅਕੈਡਮੀ ਗੁਰਨਾਨਕ ਦੇ ਅਕੈਡਮੀ ਉਸ ਉਸੇ ਹਾਥੀ 100 100 ਮੀਟਰ ਜਾ ਕੇ ਅਗਲੇ ਬੰਨੇ ਸ਼ਾਹ ਜੇ ਮਹੌਨਾ ਤਾਂ ਸ਼ਾਹ ਜਮ ਦੇ ਨਾਲ ਵਾਲੀ ਜਿਹੜਾ ਸਾਹਮਣੇ ਜਮ ਵੀ ਬੇਸਮੈਂਟ ਸੀ ਆ ਤਾਂ ਉਹ ਨਾਲ ਹੀ ਉਹਦੇ ਬੇਸਮੈਂਟ ਉਹ ਹੁਣ ਆਪਣੇ ਕੋਲ ਆ ਜੀ ਉੱਥੇ ਚ ਆਪਣਾ ਕੰਮ ਫੈਮਲੀ ਹਾਰਾ ਜਾਨੀ ਟਾਈਮ ਆਓ ਜਿਸ ਤਰ੍ਹਾਂ ਤੁਸੀਂ ਪਹਿਲਾਂ ਸਹਯੋਗ ਦਿੱਤਾ ਪਿਆਰ ਦਿੱਤਾ ਇਸੇ ਤਰ੍ਹਾਂ ਹੀ ਆਓ ਤੁਹਾਡਾ ਗੁਲਚਾ ਡਰਾਈਵਰ ਤੇ ਕੁਆਲਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਜਿੰਨਾ ਤੁਸੀਂ ਪਹਿਲਾਂ ਆਪਣੇ ਕੋਲ ਦੇ ਜਿੰਨਾ ਦੀ ਉਹ ਕੁਆਲਟੀ ਬਸ ਇਹ ਆ ਕਿ ਉਹ ਹਨ ਥੋੜਾ ਜਿਹਾ ਪ੍ਰੋਬਲਮ ਉਹ ਤੇ ਸਿਟੀ ਸ਼ੂਟਿੰਗ ਤੇ ਚੈੱਕ ਕਰ ਚਾਹਣਾ ਹੋ ਪਿਆ ਤੇ ਇੱਥੇ ਕੋਈ ਪ੍ਰੋਬਲਮ ਨਹੀਂ ਐਨੀ ਟਾਈਮ ਆਓ ਤੇ ਗੁਲਚਾ ਡਰਾਈਵਰ ਆਪਣਾ ਨਾਮ ਕੀ ਹੈ ਯਾਰ ਨਾਮ ਜਿਹੜਾ ਮਜੀਦ ਸੀ ਦੇ ਭਾਦੀ ਸ਼ੌਪ ਦਾ ਨਾਮ ਜੀ ਕੁਲਚਾ ਫਰੈਵਰ ਕਰਕੇ ਤੇ ਆਪਣੀ ਸ਼ੌਪ ਦਾ ਲੋਕੇਸ਼ਨ ਹੈ ਜਲੰਧਰ ਰੋਡ ਸਾਹ ਨੀਅਰਬਾਈ ਸਾਜਮ ਬੇਸਮੈਂਟ ਨਾਲ ਹੀ ਆਪਣੀ ਬੇਸਮੈਂਟ ਦੇ ਨਾਲ ਕੁਲਚਿਆਂ ਦਾ ਕੰਮ ਕੁਲਚਾ ਫਰੈਵਰ ਕਰਕੇ బోర్ਡ ਲੱਗਾ ਨਹੀਂ ਕੰਮ ਕਿੰਨਾ ਸਰ ਮੇਰੀ ਤਾਂ ਵੈਸੇ ਮੈਂ ਪਲੱਸ 2 ਤੋਂ ਬਾਅਦ ਚਲੇ ਗਿਆ ਹਾਂ ਸਿੰਗਾਪੁਰ ਫਿਰ ਮੈਂ ਉੱਥੇ ਜਾ ਕੇ ਹੋਟਲ ਦਾ ਸਾਰਾ ਕੁਝ ਕੀਤਾ ਵੀ ਮਲੇਸ਼ੀਆ ਦੀ ਕੰਮ 6 ਕੰਟਰੀਆਂ ਚ ਵੀ ਬਹੁਤ ਜਗ੍ਹਾ ਕੰਮ ਕਰਦਾ ਰਿਹਾ ਫਿਰ ਮੈਂ ਉੱਥੇ ਰਜੈਂਸੀ ਹੋਟਲ ਦਾ ਨਾ ਤੇ ਇਦਾਂ ਹੀ ਆ ਜਾ ਸਾਫ ਮੈਂ ਰਿਸਰਵ ਕਰਦੇ ਕਰਦੇ ਉੱਥੇ ਵੀ ਸਟ੍ਰਨ ਲਾਈਫ ਦੇਖੀ ਬਟ ਮੈਂ ਮੇ ਬਾਅਦ ਵਿੱਚ ਜਦੋਂ ਮੈਂ ਇੱਥੇ ਆ ਮੈਨੂੰ ਇਸ਼ੂ ਪੈ ਗਏ ਫਿਰ ਡਿਸੀਜਨ ਲਿਆ ਵੀ ਚਾਹੇ ਕੰਮ ਛੋਟਾ ਵਾ ਚਾਹੇ ਵੱਡਾ ਵਾ ਫਰਨਾ ਵਾ ਤੇ ਫਿਰ ਆਪਣਾ ਕਰਨਾ ਆਪਾਂ ਛੋਟੇ ਤੋਂ ਸਟਾਰਟ ਕੀਤੀ ਤੇ ਅੱਜ ਸਾਰਿਆਂ ਨੂੰ ਪਿਆਰ ਦਾ ਸੱਜੋਖ ਦਿਨ ਆਪਾਂ ਇੱਥੇ ਹਾਂ ਹੁਣ ਵੀ ਆਓ ਇਸੇ ਤਰ੍ਹਾਂ ਪਿਆਰ ਦੇ ਸੱਜੋਖ